ਸਾਡੇ ਕੋਲ ਵੀ ਇੱਕ ਅੱਛੀ ਮਿਜ਼ਾਈਲ ਹੈ, ਬ੍ਰਹਮੋਸ ਕਰਕੇ ਪ- ਬੋਲਦੇ ਹਾਂ ਉਹਨੂੰ ਆਪਾਂ। ਤੇ ਅ, ਰੂਸ ਕੋਲ ਇੱਕ ਮਿਜ਼ਾਈਲ ਹੈ, ਕਿੰਜਲ ਮਿਜ਼ਾਈਲ ਹੈ, ਹੂੰ ਇੱਕ ਸਰਪਟ ਮਿਜ਼ਾਈਲ ਹੈ, ਇੱਕ ਅ, ਇਹਦੇ ਕੋਲ ਹੈਗੀ ਆ, ਈਰਾਨ ਦੇ ਕੋਲ ਅ, ਖੈਬਰ ਮਿਜ਼ਾਈਲ, ਉਹਨਾਂ ਡੈਮੋਨਸਟ੍ਰੇਟ ਕਰਕੇ ਦਿਖਾਈ ਦਿੱਤੀ ਹੈ। ਇਜ਼ਰਾਈਲ ਕੋਲ ਵੀ ਇਹੋ ਜਿਹੀਆਂ ਮਿਜ਼ਾਈਲਾਂ ਹੋਣਗੀਆਂ, ਅਮਰੀਕਾ ਕੋਲ ਵੀ ਹੋਣਗੀਆਂ। ਇਹ ਮਿਜ਼ਾਈਲਾਂ ਕਿਸੇ ਰਡਾਰ ਸਿਸਟਮ 'ਚ ਨਹੀਂ ਆਉਂਦੀਆਂ ਔਰ ਇਹਨਾਂ ਨੂੰ ਡਿਟੈਕਟ ਕਰਨਾ ਸੌਖਾ ਨਹੀਂ ਹੁੰਦਾ। ਤੁਸੀਂ ਕਿੰਨੇ ਵੀ ਸਿਸਟਮ ਸਾਹਮਣੇ ਲਗਾ ਲਓ, ਇਹ ਸਾਰੇ ਸਿਸਟਮ ਨੂੰ ਸਰਪਾਸ ਕਰ ਜਾਂਦੀਆਂ ਨੇ, ਕਿਉਂਕਿ ਇਹ ਜਿਹੜੀਆਂ ਨੇ ਇਹ ਮੈਕ ਸਪੀਡ, ਯਾਨੀ ਮੈਕ ਸਪੀਡ ਯਾਨੀ ਕਿ ਸਾਊਂਡ ਦੀ ਸਪੀਡ ਤੋਂ ਮਤਲਬ ਵੀਹ ਵੀਹ ਹਜ਼ਾਰ ਗੁਣਾ ਤੇਜ਼ ਚੱਲਦੀਆਂ ਨੇ, ਵੀਹ ਵੀਹ ਹਜ਼ਾਰ ਗੁਣਾ, ਕਿਉਂਕਿ Sound ਦੀ ਸਪੀਡ ਬਾਰਾਂ ਸੌ ਚੌਂਤੀ ਕਿਲੋਮੀਟਰ ਹੁੰਦੀ ਹੈ ਅ, ਘੰਟੇ ਦੀ, ਹੂੰ ਬਾਰਾਂ ਸੌ ਚੌਂਤੀ ਕਿਲੋਮੀਟਰ ਹੁੰਦੀ ਹੈ।
Sound system. ਹੂੰ
ਇਹ ਇਹਦੇ ਨਾਲੋਂ ਵੀਹ ਗੁਣਾ ਜ਼ਿਆਦਾ, ਹੂੰ ਹੂੰ ਪੱਚੀ ਗੁਣਾ ਜ਼ਿਆਦਾ ਇੰਨੀ ਸਪੀਡ ਤੇ ਇਹ ਚੱਲਦੀਆਂ ਨੇ।
ਹੂੰ
ਇਹਨਾਂ ਨੂੰ ਦੁਨੀਆ ਦਾ ਕੋਈ ਰਡਾਰ ਨਹੀਂ ਪਕੜਦਾ, ਇਹਨਾਂ ਨੂੰ ਕੋਈ ਇੰਟਰਸੈਪਟ ਸਿਸਟਮ ਇੰਟਰਸੈਪਟ ਨਹੀਂ ਕਰ ਸਕਦਾ। ਔਰ ਇਹ ਹੈਗੀਆਂ ਨੇ, ਸਾਰੇ ਮੁਲਕਾਂ ਕੋਲ ਹੈਗੀਆਂ, ਚਾਈਨਾ ਕੋਲ ਵੀ ਹੈਗੀਆਂ ਨੇ। ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਨੂੰ ਅੰਡਰ ਐਸਟੀਮੇਟ ਨਾ ਕਰੋ। ਹੁਣ ਨਾਰਥ ਕੋਰੀਆ ਕੋਲ, ਮੈਂ ਪੁੱਛਦਾ ਇਹ ਸਵਾਲ, ਨਾਰਥ ਕੋਰੀਆ ਕੋਲ ਕਿੰਨੀਆਂ ਮਿਜ਼ਾਈਲਾਂ ਨੇ, ਕਿਸੇ ਨੂੰ ਪਤਾ? ਕਿੰਨੇ ਐਟਮ ਬੰਬ ਆ, ਕਿਸੇ ਨੂੰ ਪਤਾ?
ਹੂੰ ਕਿਸੇ ਨੂੰ ਨਹੀਂ।
ਕਿਸੇ ਨੂੰ ਨਹੀਂ ਪਤਾ ਨਾ। ਕੱਲ੍ਹ ਨੂੰ ਜਦੋਂ ਇਹ ਚੱਲਣੇ ਆ, ਹੂੰ ਉਹਨੇ ਪੁੱਛ ਕੇ ਤੇ ਨਹੀਂ ਚਲਾਉਣੇ ਨਾ, ਇਹ ਮਿਜ਼ਾਈਲਾਂ ਪੁੱਛ ਕੇ ਤੇ ਨਹੀਂ ਚੱਲਣੀਆਂ ਨਾ। ਉਹਦਾ ਪਹਿਲਾਂ ਹੀ ਜਿਹੜਾ ਉਹਨਾਂ ਦਾ ਉਹ- ਉਹ ਜਿਹੜਾ ਉਹਨਾਂ ਦਾ ਏਅਰ ਬੇਸ ਆ ਅਮਰੀਕਾ ਦਾ, ਅ, ਉਹਦੇ ਉੱਤੋਂ ਦੀ ਉਹਨੇ ਇੱਕ ਵਾਰੀ ਮਿਜ਼ਾਈਲਾਂ ਚਲਾ ਕੇ ਦਿਖਾ ਦਿੱਤੀਆਂ ਸੀ। ਹੂੰ ਔਰ ਅਮਰੀਕਾ ਕਹਿੰਦਾ ਸੀ ਕੋਈ ਸਾਡੇ ਤੇ ਹਮਲਾ ਨਹੀਂ ਕਰ ਸਕਦਾ। ਉਹਨੇ ਪੁੱਛਿਆ ਕਿਉਂ, ਤੁਹਾਨੂੰ ਤੇ ਪਤਾ ਹੀ ਨਹੀਂ ਚੱਲਿਆ ਮਿਜ਼ਾਈਲਾਂ ਕਿਹੜੇ ਵੇਲੇ ਆਈਆਂ।
ਹੂੰ
ਹੋਇਆ ਸੀ ਨਾ ਇੱਕ ਵਾਰੀ ਜਦੋਂ ਟਰੰਪ ਪਹਿਲੀ ਵਾਰ ਰਾਸ਼ਟਰਪਤੀ ਹੁੰਦੇ ਸੀ, ਜਦੋਂ ਬਾਅਦ 'ਚ ਸਮਝੌਤਾ ਕਰਨ ਵੀ ਗਏ ਸੀ ਇਹ, ਹੈਂ
ਟਰੰਪ ਪਹਿਲੀ ਵਾਰੀ, ਹਾਂ, ਟਵਿੱਟਰ ਤੇ ਪਹਿਲਾਂ ਟਵਿੱਟਰ ਵਾਰ ਚੱਲਦੀ ਰਹਿੰਦੀ ਸੀ, ਇੱਕ ਦੂਜੇ ਨੂੰ ਟਵੀਟੋ ਟਵੀਟ ਖੇਡਦੇ ਸੀ।
ਹਾਂ ਕਰਦੇ ਰਹਿੰਦੇ ਸੀ, ਹਾਂ। ਔਰ ਮੁੜ ਕੇ ਮੁੜ ਕੇ ਟਰੰਪ ਨੇ ਜਾ ਕੇ ਕਿਮ ਦੇ ਨਾਲ ਸਮਝੌਤਾ ਵੀ ਕੀਤਾ ਸੀ।
ਹਾਂ।
ਉਹ ਸਮਝੌਤਾ ਕਿਉਂ ਹੋਇਆ ਸੀ? ਕਿ ਉਹਦੀਆਂ ਮਿਜ਼ਾਈਲਾਂ ਅਮਰੀਕਾ ਨੂੰ ਪਾਰ ਕਰਕੇ ਸਮੁੰਦਰ 'ਚ ਗਿਰੀਆਂ ਸੀ ਔਰ ਇਹਨਾਂ ਨੂੰ ਪਤਾ ਵੀ ਨਹੀਂ ਚੱਲਿਆ ਉਹ ਕਿਹੜੇ ਵੇਲੇ ਨਿਕਲ ਗਈਆਂ।
ਹੂੰ
ਇਸ ਕਰਕੇ ਕਿਹਦੇ ਕੋਲ ਕੀ ਟੈਕਨੋਲੋਜੀ ਪਈ ਆ ਕਿ ਹੁਣ ਦੇਖੋ ਡਰੋਨਾਂ ਦੀ ਗੱਲ ਹੋ ਰਹੀ ਹੈ, ਦੁਨੀਆ ਤੇ ਐਸੇ ਐਸੇ ਡਰੋਨ ਨੇ ਜਿਹੜੇ ਡਰੋਨਾਂ ਨੂੰ ਰੋਕਣਾ ਬੜਾ ਮੁਸ਼ਕਲ ਹੋ ਰਿਹਾ। ਹੂੰ ਜਿਵੇਂ ਤੁਰਕੀ ਦੇ ਡਰੋਨ ਨੇ, ਹੁਣ ਸ਼ਾਹਿਦ ਡਰੋਨ ਕਰਕੇ ਈਰਾਨ ਦੇ ਕੋਲ ਵੀ ਹੈਗਾ। ਤੇ ਇਸ ਕਰਕੇ ਇਹ ਜੰਗਾਂ ਜਿਹੜੀਆਂ ਨੇ ਬੜੀਆਂ ਮਾੜੀਆਂ ਨੇ ਔਰ ਇਹ ਟੈਕਨੋਲੋਜੀਆਂ ਬੜੀਆਂ ਮਾੜੀਆਂ ਨੇ। ਇੱਕ ਜ਼ਮਾਨੇ 'ਚ ਤੁਹਾਨੂੰ ਯਾਦ ਹੋਏਗਾ, ਉਦੋਂ ਤਰੀਕ ਸੀ ਪੱਚੀ ਸਤੰਬਰ ਉੱਨੀ ਸੌ ਛਿਆਸੀ, ਉਦੋਂ ਦੁਨੀਆ ਦੀ ਸਭ ਤੋਂ ਖਤਰ ਇੱਕ ਪਹਿਲੀ ਮਿਜ਼ਾਈਲ ਜਿਹੜੀ ਆਈ ਸੀ, ਸਟਿੰਗਰ ਮਿਜ਼ਾਈਲ, ਟੈਸਟ ਹੋਈ ਸੀ ਜਲਾਲਾਬਾਦ ਏਅਰਬੇਸ ਦੇ ਕੋਲ।
ਹੂੰ
ਅ, ਉਹਨਾਂ ਨੇ ਅ, ਅ, ਕਹਿੰਦੇ ਹੁੰਦੇ ਆ ਮੁਜਾਹਿਦੀਨ ਵਾਲਿਆਂ ਨੇ ਟੈਸਟ ਕੀਤੀ ਸੀ ਰੂਸੀ ਹੈਲੀਕਾਪਟਰਾਂ ਦੇ ਉੱਤੇ, ਤਿੰਨ ਹੈਲੀਕਾਪਟਰ ਗਿਰਾਏ ਸੀ ਉਦੋਂ ਪੱਚੀ ਸਤੰਬਰ ਅ, ਅ, ਉੱਨੀ ਸੌ ਛਿਆਸੀ ਨੂੰ।
ਹੂੰ ਹੂੰ
ਤੇ ਉਸ ਤੋਂ ਬਾਅਦ ਲੋਕਾਂ ਨੇ ਕਿਹਾ ਸੀ ਕਿ ਹੁਣ ਟੈਕਨੋਲੋਜੀ ਦਾ ਜ਼ਮਾਨਾ ਆ ਗਿਆ।
ਹੂੰ
ਹੂੰ ਔਰ ਟੈਕਨੋਲੋਜੀ ਦਾ ਵਾਕਿਆ ਜ਼ਮਾਨਾ ਆਇਆ। ਅਸੀਂ ਯੂਕਰੇਨ ਦੀ ਜੰਗ ਵਿੱਚ ਦੇਖਿਆ ਰੂਸ ਦੇ ਟੈਂਕ ਟੁੱਟਦੇ ਹੋਏ, ਰੂਸ ਦੇ ਹੈਲੀਕਾਪਟਰ ਗਿਰਦੇ ਹੋਏ ਦੇਖੇ ਨਾ ਆਪਾਂ।
ਬਿਲਕੁਲ।
ਹੂੰ ਜੇ ਰੂਸ ਵਰਗੀ ਤਾਕਤ ਆਪਣੇ ਆਪ ਨੂੰ ਨਹੀਂ ਬਚਾ ਨਹੀਂ ਸਕਦੀ, ਹੂੰ ਅਮਰੀਕਾ ਵਰਗੀਆਂ ਤਾਕਤਾਂ ਆਪਣੇ ਆਪ ਨੂੰ ਬਚਾ ਨਹੀਂ ਸਕਦੀਆਂ। ਹੁਣ ਦੇਖ ਲਿਆ ਨਾ ਅਮਰੀਕਾ ਦਾ ਹਾਲ ਕੀ ਕੀਤਾ ਉਹਨਾਂ ਨੇ, ਈਰਾਨ ਵਾਲਿਆਂ ਨੇ।
ਹੂੰ ਹੂੰ
ਤੇ ਇਸ ਕਰਕੇ ਇਹ ਹੈ ਕਿ ਸੁਰੱਖਿਅਤ ਕੋਈ ਨਹੀਂ ਹੈ ਭਾਈ, ਆਪਣੇ ਆਪਣੇ ਮੁਲਕ 'ਚ ਸਲਾਮਤ ਰਹੋ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਸਾਡੇ ਮੁਲਕ ਨੇ ਪਾਕਿਸਤਾਨ ਨਾਲ ਹੱਥ ਜਮਾਈ ਕਰ ਲਈ ਹੈ ਔਰ ਉਹ ਹੱਥ ਜਮਾਈ ਦੇ ਵਿੱਚ ਅੱਜ ਪੋਜੀਸ਼ਨ ਇਹ ਆ ਕਿ ਸਾਡੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿੱਤੇ, ਪਾਕਿਸਤਾਨ ਦੀ ਸਰਕਾਰ ਕਹਿ ਰਹੀ ਹੈ ਅਸੀਂ ਜਿੱਤੇ। ਪਾਕਿਸਤਾਨ ਨੇ ਤੇ ਆਪਣੇ ਜਨਰਲ ਨੂੰ ਅਹੁਦਾ ਵਧਾ ਕੇ ਫੀਲਡ ਮਾਰਸ਼ਲ ਵੀ ਬਣਾ ਦਿੱਤਾ। ਹੂੰ ਔਰ ਦੁਨੀਆ ਦਾ ਮੀਡੀਆ ਵੀ, ਮੈਂ ਦੁਨੀਆ ਦੇ ਮੀਡੀਆ ਤੇ ਜਾਓ ਨਾ ਤੁਸੀਂ, ਦੁਨੀਆ ਦੇ ਮੀਡੀਆ ਵੀ ਮਿਕਸ ਖਬਰਾਂ ਦੇ ਰਿਹਾ।
ਕੋਈ ਕਹਿ ਰਿਹਾ ਇੰਡੀਆ ਜਿੱਤਿਆ, ਕੋਈ ਕਹਿ ਰਿਹਾ ਪਾਕਿਸਤਾਨ ਜਿੱਤਿਆ।
ਹੂੰ। ਪਾਕਿਸਤਾਨ ਜਿੱਤਿਆ।
ਕਿਹੜੇ ਤੇ ਭਰੋਸਾ? ਬਲਗਾਰੀਅਨ ਆਰਮੀ ਦਾ ਆਪਣਾ ਜਿਹੜਾ ਆਫੀਸ਼ੀਅਲ ਟਵਿੱਟਰ ਹੈ, ਉਹ ਦੱਸ ਰਿਹਾ ਕਿ ਪਾਕਿਸਤਾਨ ਜਿੱਤ ਗਿਆ। ਹੂੰ ਇਦਾਂ ਦੀਆਂ ਬਹੁਤ ਸਾਰੀਆਂ ਖਬਰਾਂ ਆਈਆਂ ਨੇ। ਇਸ ਕਰਕੇ ਭਰਾਓ, ਪਾਕਿਸਤਾਨ ਦੇ ਵਿੱਚ ਤੁਸੀਂ ਜਿੱਤਦੇ ਰਹੋ, ਹਿੰਦੁਸਤਾਨ ਦੇ ਵਿੱਚ ਮੋਦੀ ਜੀ ਜਿੱਤਦੇ ਰਹਿਣ, ਸਾਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਉੱਥੇ ਬੈਂਜਾਮਿਨ ਨੇਤਨਯਾਹੂ ਇਜ਼ਰਾਈਲ ਦੇ ਅੰਦਰ ਜਿੱਤਦਾ ਰਹੇ, ਈਰਾਨ ਦੇ ਅੰਦਰ ਕੋਈ ਹੋਰ ਜਿੱਤਦਾ ਰਹੇ। ਕੱਲ ਕੀ ਹੋ ਰਿਹਾ ਕੱਲ ਕੀ ਹੋ ਰਿਹਾ ਸੀ? ਇਹ ਪੂਰੇ ਈਰਾਨ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਸੀ, ਜਿਹੜਾ ਕੱਲ ਹੀ ਲੰਘਿਆ ਦਿਨ ਹੈਂ, ਤੇ ਇਜ਼ਰਾਈਲ ਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ ਸੀ।
ਹੂੰ, ਰੋਡ ਸ਼ੋਅ ਕੱਢਿਆ ਯਾਰ।
ਇਜ਼ਰਾਈਲ ਕਹਿ ਰਿਹਾ ਸੀ ਮੈਂ ਜਿੱਤ ਗਿਆ, ਹੈ ਵਿਕਟਰੀ ਪਰੇਡ ਹੋ ਰਹੀ ਸੀ, ਈਰਾਨ ਦੇ ਵਿੱਚ ਵਿਕਟਰੀ ਪਰੇਡ ਹੋ ਰਹੀ ਸੀ। ਭਾਈ, ਤੁਹਾਡੇ ਚੋਂ ਜਿੱਤਿਆ ਕੌਣ ਆ, ਪਹਿਲਾਂ ਇਹ ਤੇ ਫੈਸਲਾ ਕਰ ਲਓ। ਦੋਵੇਂ ਤਾਂ ਨਹੀਂ ਜਿੱਤ ਸਕਦੇ ਨਾ।
ਹੂੰ।
ਹੂੰ ਮੈਂ ਤੇ ਮੈਂ ਤੇ ਕਹਾਂਗਾ ਦੋਨੇ ਹਾਰੇ ਆ। ਤਬਾਹੀ ਈਰਾਨ ਦੇ ਵਿੱਚ ਵੀ ਹੋਈ ਹੈ, ਤਬਾਹੀ ਇਜ਼ਰਾਈਲ ਦੇ ਵਿੱਚ ਵੀ ਹੋਈ ਹੈ।
ਬਹੁਤ ਹੋਈ, ਬਹੁਤ ਹੋਈ।
ਇਹ ਜੰਗਾਂ ਮਾੜੀਆਂ ਗੱਲਾਂ ਨੇ। ਦੂਜੇ ਪਾਸੇ ਇਹ ਹੈ ਕਿ ਬਾਬੇ ਵੇਂਗੇ ਹੁਣੀ ਕੋ ਮਰਜ਼ੀ ਕਹਿਣ, ਉਹ ਭਵਿੱਖ ਵਕਤਾ ਜੋ ਮਰਜ਼ੀ ਕਹਿਣ, ਪਰ ਉਹ ਗੱਲਾਂ ਕਿ ਇਹੋ ਜਿਹੇ ਹੁਕਮਰਾਨ ਉਹ ਭਵਿੱਖਬਾਣੀਆਂ ਨੂੰ ਸੱਚਾ ਕਰ ਦੇਣਗੇ ਤੇ ਜਿਹੜੀਆਂ ਅਦਰਵਾਈਜ਼ ਤੇ ਮੈਂ ਨਹੀਂ ਸਮਝਦਾ ਕਿ ਸੱਚ ਹੋਣੀਆਂ ਚਾਹੀਦੀਆਂ ਨੇ।
ਸੱਚ ਕਰ।
ਹਾਂ, ਬਾਕੀ ਜਿਹੜੀਆਂ ਸਰਕਾਰਾਂ ਨੇ ਔਰ ਜੋ ਕਾਰਪੋਰੇਟ ਘਰਾਣਿਆਂ ਨੇ ਜੋ ਬਾਹਾਂ ਮਰੋੜੀਆਂ ਹੋਈਆਂ ਨੇ ਸਰਕਾਰਾਂ ਦੀਆਂ, ਔਰ ਜੋ ਦੁਨੀਆ ਦੀਆਂ ਵਿੱਚ ਬਿਮਾਰੀਆਂ ਵਾਇਰਸ ਦੀਆਂ ਆ ਰਹੀਆਂ ਨੇ ਔਰ ਡਰੱਗ ਸਾਇੰਟਿਸਟਾਂ ਨੂੰ ਦਵਾਈਆਂ ਦੀਆਂ ਖੋਜਾਂ ਨਹੀਂ ਕਰਨ ਦਿੱਤੀਆਂ ਜਾ ਰਹੀਆਂ, ਤੇ ਕੱਲ੍ਹ ਨੂੰ ਕੋਈ ਇਹੋ ਜਿਹੀ ਬਿਮਾਰੀ ਆ ਜਾਏ, ਸਪੇਨਿਸ਼ ਫਲੂ ਦਾ ਵੀ ਕੋਈ ਬਾਪ ਜੰਮ ਲੇ, ਕਿਉਂਕਿ ਉਦੋਂ ਇਹ ਕਿਹਾ ਗਿਆ ਸੀਗਾ ਕਿ ਪੰਜ ਕਰੋੜ ਤੋਂ ਲੈ ਕੇ ਦਸ ਕਰੋੜ ਬੰਦੇ ਉੱਨੀ ਸੌ ਅਠਾਰਾਂ 'ਚ ਮਰੇ ਸੀ। ਅੱਜ ਤੇ ਦੁਨੀਆ ਦੀ ਆਬਾਦੀ ਬਹੁਤ ਵੱਧ ਚੁੱਕੀ ਆ, ਅੱਜ ਕੋਈ ਪੱਚੀ ਤੀਹ ਕਰੋੜ ਬੰਦੇ, ਕਿਉਂਕਿ ਮੇਰੇ ਕੋਲ ਡਬਲਯੂ ਐਚ ਓ ਦਾ ਇੱਕ ਨਿਊਜ਼ ਲੈਟਰ ਹੈ, ਮੇਰੇ ਕੋਲ ਪਿਆ, ਉਹ ਛੇ ਭਾਸ਼ਾਵਾਂ 'ਚ ਹੁੰਦਾ, ਯੂ ਐਨ ਓ ਦੀਆਂ ਛੇ ਭਾਸ਼ਾਵਾਂ ਨੇ, ਉਹ ਛੇ ਛੇ ਭਾਸ਼ਾਵਾਂ ਦੇ ਉਹਦਾ ਜਿਹੜਾ ਸਿਨੋਪਸਿਸ ਹੈ ਉਹ ਛੇ ਭਾਸ਼ਾਵਾਂ 'ਚ ਆ, ਬਾਕੀ ਦਾ ਅਗਲਾ ਮੈਟਰ ਜਿਹੜਾ ਉਹ ਇਕੱਲੀ ਅੰਗਰੇਜ਼ੀ 'ਚ ਆ।
ਹੂੰ।
ਉਹ ਮੇਰੇ ਕੋਲ ਪਿਆ, ਕਿਸੇ ਨੇ ਦੇਖਣਾ ਹੋਵੇ ਪੜ੍ਹ ਸਕਦਾ, ਮੈਂ ਦਿਖਾ ਸਕਦਾ। ਉਹਨਾਂ ਨੇ ਦੱਸਿਆ ਸੀ ਪੱਚੀ ਤੋਂ ਤੀਹ ਕਰੋੜ ਲੋਕ ਮਰਨੇ ਆ, ਪੱਚੀ ਤੋਂ ਤੀਹ ਕਰੋੜ ਲੋਕ ਮਰਨੇ ਆ।
ਪੱਚੀ।
ਕਰੋਨਾ ਵਿੱਚ ਤੇ ਸਾਰੇ ਡੇਢ ਕਰੋੜ ਮਰੇ ਸੀ ਤੇ ਇਹ ਤਬਾਹੀ ਹੋਈ ਸੀ। ਤੇ ਜਦੋਂ ਪੱਚੀ ਤੋਂ ਤੀਹ ਕਰੋੜ ਲੋਕ ਮਰਨਗੇ, ਜਦੋਂ ਉਹ ਬਿਮਾਰੀ ਆਏਗੀ ਤੇ ਕੀ ਬਣੇਗਾ? ਇਹੋ ਜਿਹੀਆਂ ਤਬਾਹੀਆਂ ਕਦੇ ਵੀ ਆ ਸਕਦੀਆਂ ਨੇ। ਇਹ ਮੂਰਖ ਸਰਕਾਰਾਂ ਇਹ ਕਾਰਪੋਰੇਟ ਘਰਾਣਿਆਂ ਦੇ ਘਰ ਭਰਨ ਵਾਸਤੇ, ਉਹਨਾਂ ਦੀਆਂ ਘਟੀਆ ਵੈਕਸੀਨਾਂ ਵੇਚਣ ਵਾਸਤੇ, ਜਿਵੇਂ ਆਧਾਰ ਪੂਨਾ ਵਾਲਾ ਵਰਗਿਆਂ ਦੇ ਘਰ ਭਰੇ ਇਹਨਾਂ ਨੇ ਪਿਛਲੀ ਵਾਰੀ, ਤੇ ਇਸ ਕਰਕੇ ਇਹ ਕੁਝ ਵੀ ਕਰ ਸਕਦੀਆਂ ਨੇ। ਮੈਂ ਕਹਾਂਗਾ ਇਹਨਾਂ ਨੂੰ ਸਦਬੁੱਧੀ ਦੇ, ਜਿਹੜਾ ਇਹਨਾਂ ਨੇ ਵਿਗਿਆਨਕਾਂ ਉੱਤੇ ਦਵਾਈਆਂ ਦੀ ਖੋਜ ਕਰਨ ਦੇ ਪਾਬੰਦੀਆਂ ਲਾਈਆਂ ਨੇ, ਉਹਨਾਂ ਨੂੰ ਕਰਨ ਨਹੀਂ ਦੇ ਰਹੇ, ਉਹਨਾਂ ਨੂੰ ਪਾਬੰਦੀਆਂ ਦੁਬਾਰਾ ਤੋਂ ਦੇਣ। ਆਹ ਜਿਹੜਾ ਘਟੀਆ ਕਾਨੂੰਨ ਬਣਾਇਆ New Drug and Clinical Trial Rule ਦੋ ਹਜ਼ਾਰ ਉੱਨੀ, ਇਹੋ ਜਿਹੇ ਕਾਨੂੰਨਾਂ ਨੂੰ ਕਚਰੇ ਦੇ ਢੇਰ 'ਚ ਸੁੱਟੋ ਕਿਤੇ, ਇਹ ਗਟਰ 'ਚ ਸੁੱਟਣ ਦੇ ਬਰਾਬਰ ਵੀ ਨਹੀਂ ਹੈਗਾ। ਤੇ ਇਸ ਕਰਕੇ ਵਿਗਿਆਨਕਾਂ ਨੂੰ ਖੋਜ ਕਰਨ ਦਾ ਹੱਕ ਦਿਓ, ਕਿਉਂਕਿ ਮੇਰੇ ਕੋਲ ਡਾਕੂਮੈਂਟ ਪਏ ਆ, ਮੈਂ ਡਾਕੂਮੈਂਟਾਂ ਤੇ ਬੋਲਦਾ ਹੁੰਦਾ, ਮੈਂ ਸਾਇੰਟਿਸਟ ਹਾਂ। ਅਸੀਂ ਲੋਕ ਜੋ ਮਰਜ਼ੀ ਕਰ ਲਈਏ, ਅਸੀਂ ਝੂਠ ਨਹੀਂ ਬੋਲ ਸਕਦੇ, ਅਸੀਂ ਸੱਚ ਹੀ ਬੋਲਣਾ ਹੁੰਦਾ।
ਹੂੰ।
ਤੇ ਮੇਰੇ ਕੋਲ ਉਹ ਡਾਕੂਮੈਂਟ ਆਈ ਸੀ ਐਮ ਆਰ ਦੇ ਵੀ ਪਏ ਨੇ, ਸਰਕਾਰ ਦੇ ਵੀ ਡਾਕੂਮੈਂਟ ਪਏ ਨੇ। ਇਸ ਕਰਕੇ ਮੈਂ ਖੁਦ ਭੁਗਤ ਭੋਗੀ ਹਾਂ, ਮੈਨੂੰ ਖੋਜ ਕਰਨ ਤੋਂ ਰੋਕਿਆ ਗਿਆ ਸੀ ਤੇ ਇਹ ਦੁਨੀਆ ਜਹਾਨ ਦੇ ਪਤਾ ਨਹੀਂ ਕਿੰਨੇ ਸਾਇੰਟਿਸਟਾਂ ਨੂੰ ਰੋਕਿਆ ਗਿਆ ਹੋਵੇਗਾ। ਮੈਂ U S patent holder scientist ਹਾਂ ਤੇ ਬਾਕੀ ਵਿਚਾਰੇ ਤੇ ਇੱਦਾਂ ਕੁਝ ਹੁੰਦੇ ਵੀ ਨਹੀਂ। ਹੂੰ ਤੇ ਇਸ ਕਰਕੇ ਇਹ ਆ ਕਿ ਇਹੋ ਜਿਹੇ ਵਿਨਾਸ਼ ਬਹੁਤ ਆਉਣਗੇ, ਇਹੋ ਜਿਹੇ ਵਿਨਾਸ਼ਾਂ ਨੂੰ ਰੋਕੀਏ। ਦੂਜੇ ਪਾਸੇ ਇਹਨਾਂ ਹੁਕਮਰਾਨਾਂ ਨੂੰ, ਦੁਨੀਆ ਦੇ ਲੋਕਾਂ ਨੂੰ ਮੇਰੀ ਇਹ ਅਪੀਲ ਹੈ ਕਿ ਜਿਹੜਾ ਕੋਈ ਹੁਕਮਰਾਨ ਇਹ ਕਹਿ ਦੇਗਾ ਅਸੀਂ ਹਿੰਦੁਸਤਾਨ ਨੂੰ ਬੜਾ ਮਹਾਨ ਬਣਾ ਦਿਆਂਗੇ, ਪੂਰੀ ਦੁਨੀਆ ਉੱਤੇ ਸਿੱਕਾ ਚੱਲੇਗਾ, ਵਰਲਡ ਨੰਬਰ ਵਨ ਬਣਾ ਦਿਆਂਗੇ, ਉਹਨੂੰ ਤੇ ਨੀਵੇਂ ਥਾਂ ਬਿਠਾ ਕੇ ਛਿੱਤਰ ਮਾਰੋ।
ਹੈਂ, ਜਿਹੜਾ ਇਹ ਕਹਿੰਦਾ ਅਮਰੀਕਾ ਨੂੰ ਅਸੀਂ ਮਹਾਨ ਬਣਾ ਦਿਆਂਗੇ, ਭਾਈ ਅਮਰੀਕਾ ਤਾਂ ਪਹਿਲਾਂ ਹੀ ਮਹਾਨ ਹੈ। ਤੁਸੀਂ ਮਹਾਨ ਨਾ ਬਣਾਓ ਕਿਸੇ ਨੂੰ, ਤੁਸੀਂ ਉਹਨੂੰ ਇੱਦਾਂ ਕਰੋ ਕਿ ਰੁਜ਼ਗਾਰ ਹੀ ਦੇ ਦਿਓ ਆਪਣੇ ਲੋਕਾਂ ਨੂੰ, ਤੁਸੀਂ ਗਰੀਬੀ ਦੂਰ ਕਰ ਦਿਓ, ਤੁਸੀਂ ਮੁਸੀਬਤਾਂ ਦੂਰ ਕਰ ਦਿਓ। ਆਹ ਜਿਹੜਾ ਫਰੀ ਦਾ ਰਾਸ਼ਨ ਵੰਡੀ ਜਾਂਦੇ ਹੋ, ਆਹ ਜਿਹੜੀ ਫਰੀ ਦੀ ਬਿਜਲੀ ਦੇਈ ਜਾਂਦੇ ਹੋ, ਇਹੋ ਜਿਹੀਆਂ ਘਟੀਆ ਸਕੀਮਾਂ ਚੋਂ ਬਾਹਰ ਆਓ। ਛੇ ਛੇ ਹਜ਼ਾਰ ਰੁਪਇਆ ਕਿਸਾਨਾਂ ਨੂੰ ਰਿਸ਼ਵਤ ਦੇਈ ਜਾਂਦੇ ਹੋ, ਇਹੋ ਜਿਹੀਆਂ ਘਟੀਆ ਪਾਲਿਸੀਆਂ ਚੋਂ ਬਾਹਰ ਆਓ। ਲੋਕਾਂ ਨੂੰ ਸੱਚੀ ਮੁੱਚੀ ਦੀ ਡਿਵੈਲਪਮੈਂਟ ਦਿਖਾਓ, ਸਾਰੇ ਮੁਲਕਾਂ 'ਚ ਦਿਖਾਓ। ਪਾਕਿਸਤਾਨ ਵਾਲੇ ਪਾਕਿਸਤਾਨ 'ਚ ਦਿਖਾਉਣ, ਰੂਸ ਵਾਲੇ ਰੂਸ 'ਚ ਦਿਖਾਉਣ, ਸਾਰੇ ਆਪਣੇ ਮੁਲਕ ਦੇ ਅੰਦਰ ਹੀ ਰਹਿਣ, ਅੰਧ ਰਾਸ਼ਟਰਵਾਦ ਨਾ ਹੋਏ। ਹਾਂ, ਰਾਸ਼ਟਰਵਾਦ ਚਲਾਓ ਆਪਣੇ ਮੁਲਕ ਦੇ ਅੰਦਰ, ਇਸ ਤੋਂ ਬਾਹਰ ਨਾ ਜਾਓ, ਇੱਕ ਦੂਜੇ ਤੋਂ ਇੱਕ ਦੂਜੇ ਨੂੰ ਨਾ ਛੇੜੋ, ਨਾ ਹਮਲੇ ਕਰੋ। ਆਪਾਂ ਤਾਂ ਇਹੋ ਹੀ ਸਲਾਹ ਦਿਆਂਗੇ।
ਤੁਸੀਂ ਇੰਡੀਆ ਪਾਕਿਸਤਾਨ ਜੰਗ ਦੀ ਗੱਲ ਕੀਤੀ ਤਾਂ ਭਾਰਤ ਦਾ ਵੀ ਜਵਾਬ ਦੇਣਾ ਬਣਦਾ ਹੀ ਸੀਗਾ ਨਾ, ਕਿਉਂਕਿ ਸ਼ੁਰੂਆਤ ਤੋਂ ਪਾਕਿਸਤਾਨ ਨਾਲ ਹੁੰਦੀ ਹੈ।
ਇਹ ਇੱਕ ਕੰਟਰੋਵਰਸ਼ੀਅਲ ਸਬਜੈਕਟ ਹੈ।
ਜਵਾਬ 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 ਤਾਂ ਵਧੀਆ, ਜੇ ਜਵਾਬ ਦਿੱਤਾ, ਜਵਾਬ ਤਾਂ ਦੇਣਾ ਬਣਦਾ ਹੀ ਸੀ।
ਮੈਂ ਤੁਹਾਨੂੰ ਯਾਦ ਹੁਣੇ ਤੇ ਇੱਕ ਕਹਾਣੀ ਸੁਣਾਈ ਸੀ, ਮੈਨੂੰ ਲੱਗਦਾ ਕਿ ਉਹ ਕਹਾਣੀ ਮੈਂ ਦੁਬਾਰਾ ਸੁਣਾ ਦਿੰਦਾ ਕਿ ਬੋਸਨੀਆ ਜਿਹੜਾ ਹਰਜ਼ੇਗੋਵੀਨਾ, ਉਹਦੇ ਬੋਸਨੀਆ ਦੇ ਅੰਦਰ ਉੱਥੋਂ ਇਹ ਹੰਗਰੀ, ਆਸਟਰੀਆ ਹੰਗਰੀ ਦੇ ਯੁਵਰਾਜ ਦੀ ਹੱਤਿਆ ਹੋ ਜਾਂਦੀ ਹੈ। ਉੱਥੋਂ ਸੱਤ ਅੱਠ ਸੌ ਕਿਲੋਮੀਟਰ ਦੂਰ ਇੱਕ ਮੁਲਕ ਹੈ ਜਿਹਦਾ ਬਾਰਡਰ ਵੀ ਨਹੀਂ ਲੱਗਦਾ, ਕੀ ਕਹਿੰਦੇ ਸਰਬੀਆ। ਸਰਬੀਆ ਤੇ ਅਟੈਕ ਉਹ ਕਰ ਦਿੱਤਾ ਜਾਂਦਾ, ਇਲਜ਼ਾਮ ਲਾ ਦਿੱਤਾ ਜਾਂਦਾ ਕਿ ਤੂੰ ਕਰਾਇਆ, ਸਰਬੀਆ ਤੇ ਹਮਲਾ ਹੋ ਜਾਂਦਾ। ਹੂੰ ਉਹ ਆਤੰਕਵਾਦੀ ਹਮਲਾ ਕਿਤੇ ਹੋਇਆ? ਹੂੰ ਹੁਣ ਜੇ ਸਾਡੇ ਮੁਲਕ 'ਚ ਆਤੰਕਵਾਦੀ ਹਮਲਾ ਹੁੰਦਾ, ਮੈਂ ਕਹਾਂਗਾ ਉਹਦੇ ਵਾਸਤੇ ਸਭ ਤੋਂ ਜ਼ਿਆਦਾ ਅਗਰ ਕੋਈ ਜ਼ਿੰਮੇਦਾਰ ਆ ਤਾਂ ਸਾਡੀ ਸਰਕਾਰ ਹੈ। ਅਗਰ ਕੋਈ ਪਾਕਿਸਤਾਨ ਦੇ ਅੰਦਰ ਬੰਬ ਧਮਾਕਾ ਹੁੰਦਾ, ਆਤੰਕਵਾਦੀ ਹਮਲਾ ਹੁੰਦਾ, ਉਹਦੇ ਵਾਸਤੇ ਸਭ ਤੋਂ ਜ਼ਿਆਦਾ ਜ਼ਿੰਮੇਦਾਰ ਪਾਕਿਸਤਾਨ ਦੀ ਸਰਕਾਰ ਹੈ। ਰੂਸ ਦੇ ਅੰਦਰ ਹਮਲਾ ਹੁੰਦਾ, ਉਹਦੇ ਵਾਸਤੇ ਰੂਸ ਦੀ ਸਰਕਾਰ ਸਭ ਤੋਂ ਜ਼ਿਆਦਾ ਜ਼ਿੰਮੇਦਾਰ ਆ। ਰੂਸ ਤਾਂ